ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਫਸਲਾਂ ਦੀ ਤੁਹਾਨੂੰ ਪਤਾ ਆਪਾਂ ਜਾਣਕਾਰੀ ਦਿੰਦੇ ਰਹਿੰਦੇ ਆ ਬਈ, ਆਪਾਂ Vegitable ਦਾ ਜ਼ਿਆਦਾ ਕੰਮ ਕਰਦੇ ਆਂਗੇ, ਸਬਜ਼ੀਆਂ ਦੀ ਖੇਤੀ ਆਪਾਂ ਜ਼ਿਆਦਾ ਕਰਦੇ ਆਂਗੇ। ਸਬਜ਼ੀਆਂ ਦੀ ਹਰੇਕ ਪ੍ਰਕਾਰ ਦੀ ਆਪਾਂ ਖੇਤੀ ਕਰਦੇ ਹੀ ਕਰਦੇ ਆਂ ਵੀ ਜਿੰਨੀਆਂ ਵੀ ਖੇਤੀਆਂ ਸਬਜ਼ੀ ਦੇ ਵਿੱਚ ਹੈਗੀਆਂ ਲਗਭਗ ਆਪਾਂ ਸਾਰੀਆਂ ਹੀ ਕਰਦੇ ਹਾਂ, ਕਿਉਂਕਿ ਆਪਾਂ ਛੋਟੇ ਕਿਸਾਨ ਆ ਤੇ ਛੋਟੇ ਘਰਾਂ ਦੇ ਵਿੱਚ ਉੱਠੇ ਆ ਤੇ ਸਾਰੇ ਪ੍ਰਕਾਰ ਦੀ ਆਪਾਂ ਖੇਤੀ ਕਰਦੇ ਹਾਂ ਆਪਣੀ ਜ਼ਮੀਨ ਦੇ ਵਿੱਚ, ਕਿਉਂਕਿ ਸਾਰੇ ਪ੍ਰਕਾਰ ਦੀ ਖੇਤੀ ਕਰਨਾ, ਥੋੜ੍ਹੀ ਥੋੜ੍ਹੀ ਖੇਤੀ ਕਰਨ ਨਾਲ ਮੁਨਾਫਾ ਜ਼ਿਆਦਾ ਹੋ ਜਾਂਦਾ, ਆਪਾਂ ਖੁਦ ਸੇਲ ਕਰਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਬਾਈ। ਤੇ ਅੱਜ ਆਪਾਂ ਤੁਹਾਨੂੰ ਬਾਈ ਇਹੋ ਜਿਹੀ ਖੇਤੀ ਬਾਰੇ ਜਾਣਕਾਰੀ ਦੇਵਾਂਗੇ। ਅੱਜ ਆਪਾਂ ਗੱਲ ਕਰਾਂਗੇ ਬਾਈ ਬਰੋਕਲੀ ਦੀ ਖੇਤੀ ਬਾਰੇ, ਜਿਹੜੀ ਨੂੰ ਕਿ ਹਰੀ ਗੋਭੀ ਪਹਿਲਾਂ ਜਦੋਂ ਆਪਣੇ ਏਰੀਏ ਦੇ ਵਿੱਚ ਆਈ ਹੈ, ਤੁਹਾਨੂੰ ਇੱਕ ਗੱਲ ਦੱਸਾਂ ਵੀ ਇਹਨੂੰ ਸਾਰੇ ਨਿਸਰੀ ਗੋਭੀ ਕਹਿ ਜਾਂਦੇ ਸੀ ਵੀ ਨਿਸਰੀ ਜਿਹੀ ਹੋਈ ਗੋਭੀ ਲੱਗਦੀ ਹੈਗੀ। ਪਰ ਆਪਾਂ ਇਹਨੂੰ ਬਾਈ ਜਦੋਂ ਸਾਡੇ ਏਰੀਏ ਦੇ ਵਿੱਚ ਆਇਆ ਲਿਆਂਦੀ ਲਿਆਂਦੀ ਆ, ਮੈਂ ਇਹਨੂੰ ਪਹਿਲੀ ਵਾਰ ਮਲੇਰਕੋਟਲੇ ਦੇ ਉੱਤ- ਦੇ ਵਿੱਚੋਂ ਬੀਜ ਲੈ ਕੇ ਆਇਆ ਸੀ ਇਸ ਗੋਭੀ ਦਾ। ਤੇ ਅੱਜ ਇਹਨੂੰ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਫੁੱਲ ਆਪਾਂ ਦੇਵਾਂਗੇ ਵੀਡੀਓ ਦੇ ਵਿੱਚ ਵੀ ਕਿੱਦਾਂ ਲਾਉਣੀ ਆ, ਕੀ ਪ੍ਰੋਸੀਜਰ ਆ, ਕੀ ਰੇਟ ਵਿਕੂਗੀ ਆਪਣੀ। ਅੱਜ ਸਾਰੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਬਰੋਕਲੀ ਗੋਭੀ ਬਾਰੇ ਗੱਲਬਾਤ ਕਰਾਂਗੇ। ਬਰੋਕਲੀ ਗੋਭੀ ਦੇ ਅੱਜ ਬਈ ਟੌਪ ਦੀਆਂ ਪਹਿਲਾਂ ਆਪਾਂ ਵੈਰਾਈਟੀਆਂ ਬਾਰੇ ਗੱਲ ਕਰ ਲੈਣ ਤੇ ਫਿਰ ਲਾਉਣ ਦਾ ਪ੍ਰੋਸੀਜਰ, ਤੇ ਅੱਜ ਤੁਹਾਨੂੰ ਇਹੋ ਜਿਹੀ ਵੈਰਾਈਟੀ ਦੱਸਾਂਗੇ ਵੀ ਜਿਹੜੀ ਵੀ ਤਿੰਨ ਵਾਰੀ ਵੀ ਹੋ ਸਕਦੀ ਹੈ। ਵੈਰਾਈਟੀਆਂ ਦੇ ਵਿੱਚ ਬਈ ਬਹੁਤ ਟੌਪ ਟੌਪ ਦੀਆਂ ਵੈਰਾਈਟੀਆਂ ਪਈਆਂ ਅੱਜ, ਪਰ ਤੁਹਾਨੂੰ ਤਿੰਨ ਕੁ ਵੈਰਾਈਟੀਆਂ ਜਿਹੜੇ ਟੌਪ ਦੇ ਵਿੱਚ ਨੇ, ਤਿੰਨ ਚਾਰ ਵੈਰਾਈਟੀਆਂ ਤੁਹਾਨੂੰ ਦੱਸ ਦਾਂਗੇ, ਤੁਸੀਂ ਤਿੰਨੇ ਚਾਰਾਂ ਨੂੰ ਲਾ ਸਕਦੇ ਹੋ। ਸਭ ਤੋਂ ਪਹਿਲੀ ਵੈਰਾਈਟੀ ਦੀ ਗੱਲ ਕਰ ਲਈਏ ਬਈ, ਸਭ ਤੋਂ ਜਿਹੜੀ ਵੈਰਾਈਟੀ ਆ ਕਲਾਊਜ਼ ਦਾ, ਕਲਾਊਜ਼ ਦੀ ਬਈ ਫੈਂਟਸੀ। ਕਲਾਊਜ਼ ਦਾ ਬਈ ਗੋਭੀਆਂ ਦੇ ਵਿੱਚ, ਠੀਕ ਹੈ, ਬਰੋਕਲੀ ਦੇ ਵਿੱਚ, ਪੱਤ ਗੋਭੀ ਦੇ ਵਿੱਚ ਨਾ ਇਹ ਬਈ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਕਲਾਊਜ਼ ਇਹ ਚੀਜ਼ਾਂ ਦੇ ਵਿੱਚ ਸਭ ਤੋਂ ਉੱਪਰ ਮੰਨੀ ਜਾਂਦੀ ਹੈਗੀ। ਫੁੱਲ ਗੋਭੀਆਂ ਹੋ ਗਈ, ਪੱਤ ਗੋਭੀ ਹੋ ਗਈ, ਬਰੋਕਲੀ ਹੋ ਗਈ। ਬਰੋਕਲੀ ਫੈਂਟਸੀ ਬਈ ਬਹੁਤ ਟੌਪ ਦੀ ਵੈਰਾਈਟੀ ਆ, ਸਾਰੇ ਲਗਭਗ ਇੰਡੀਆ ਦੇ ਵਿੱਚ ਇਹ ਲੱਗਦੀ ਹੈਗੀ, ਤੁਸੀਂ ਇਹਨੂੰ ਲਾ ਸਕਦੇ ਹੋ, ਬਹੁਤ ਸਿਰੇ ਦਾ ਰਿਜ਼ਲਟ ਹੈ। ਤੇ ਦੂਜੀ ਦੀ ਗੱਲ ਕਰ ਲਈਏ ਬਈ ਆਪਾਂ ਤਾਂ ਸਕਾਟਾ ਦੀ ਗ੍ਰੀਨ ਮੈਜਿਕ, ਤੁਸੀਂ ਇਹਨੂੰ ਵੀ ਲਾ ਸਕਦੇ ਹੋ, ਬਹੁਤ ਸਿਰੇ ਦੀ ਵੈਰਾਈਟੀ ਆ। ਇਹਦੇ ਵਿੱਚ ਬਈ ਇੱਕ ਖੂਬੀ ਹੈ ਵੀ ਇਹ ਲਗਭਗ ਸਾਲ ਵਿੱਚ ਦੀ ਜਦੋਂ ਤੁਸੀਂ ਇਹਨੂੰ ਲਾ ਤਾ ਤੇ ਇਹ ਤਿੰਨ ਵਾਰੀ ਹੋ ਸਕਦੀ ਹੈ, ਵੀ ਇੱਕ ਬੂਟਾ ਇਹ ਇੱਕ ਪਲਾਂਟ ਹੀ ਤੁਹਾਨੂੰ ਤਿੰਨ ਵਾਰੀ ਦੇ ਸਕਦਾ। ਤੇ ਤੀਜੀ ਵੈਰਾਈਟੀ ਦੀ ਗਾਹਾਂ ਆਪਾਂ ਗੱਲ ਕਰ ਦਿਆਂਗੇ। ਜੇ ਆਪਾਂ ਤੀਜੀ ਵੈਰਾਈਟੀ ਦੀ ਗੱਲ ਕਰ ਲਈਏ ਤਾਂ ਬਾਈ ਸਾਕੀ ਵੈਰਾਈਟੀ ਆਉਂਦੀ ਆ ਸਕਾਟਾ ਦੀ ਵੀ, ਤੁਸੀਂ ਉਹਨੂੰ ਲਾ ਸਕਦੇ ਹੋ, ਉਹ ਵੀ ਬਹੁਤ ਸਿਰੇ ਦੀ ਵੈਰਾਈਟੀ ਆ। ਫੁੱਲ ਉਹਦਾ ਠੋਸ ਹੁੰਦਾ ਤੇ ਫੁੱਲ ਉਹਦੇ ਇੱਕੋ ਹੀ ਲੱਗਦਾ, ਉਹਦਾ ਫੁੱਲ ਠੋਸ ਹੁੰਦਾ। ਫੁੱਲ ਫੈਂਟਸੀ ਵੀ ਇੱਕੋ ਹੀ ਬਣਾਉਂਦੇ ਆ ਕਾਕਾ, ਫੁੱਲ ਠੋਸ ਹੁੰਦਾ ਤੇ ਗ੍ਰੀਨ ਬਹੁਤ ਜ਼ਿਆਦਾ ਹੁੰਦਾ। ਤੇ ਹੁਣ ਆਪਾਂ ਗੱਲ ਕਰ ਲੈਂਦੇ ਬਈ ਗ੍ਰੀਨ ਮੈਜਿਕ ਦੀ। ਗ੍ਰੀਨ ਮੈਜਿਕ ਦੇ ਵਿੱਚ ਇੱਕ ਖੂਬੀ ਆ ਵੀ ਇਹ ਫੁੱਲ ਤਿੰਨ ਵਾਰੀ ਹੋ ਜਾਂਦਾ। ਤਿੰਨ ਵਾਰੀ ਫੁੱਲ ਕਿੱਦਾਂ ਹੋ ਜਾਂਦਾ? ਪਹਿਲਾ ਫੁੱਲ ਬਈ ਜਿਹੜਾ ਇਹਦਾ ਤੁਹਾਡਾ ਲਗਭਗ ਸੱਤ ਸੱਤ ਅੱਠ ਸੌ ਗ੍ਰਾਮ, ਸੱਤ ਸੌ ਗ੍ਰਾਮ ਦਾ ਮੰਨ ਕੇ ਚੱਲੋ ਵੀ ਤੁਸੀਂ ਬਣੂਗਾ। ਤੇ ਜੇ ਦੂਜਾ ਫੁੱਲ ਜਦੋਂ ਆਪਾਂ ਉੱਪਰੋਂ ਫੁੱਲ ਵੱਢਤਾ ਬਾਈ ਸਾਈਡਾਂ ਤੋਂ, ਇਹ ਫੇਰ ਫਟਾਰ ਕਰਦਾਗਾ। ਤੇ ਦੂਜਾ ਫੁੱਲ ਦੀ ਆਪਾਂ ਜੇ ਗੱਲ ਕਰੀਏ ਤਾਂ ਦੂਜਾ ਫੁੱਲ ਲਗਭਗ ਤੁਹਾਡਾ ਚਾਰ ਸੌ, ਤਿੰਨ ਸੌ ਜਾਂ ਚਾਰ ਸੌ ਗ੍ਰਾਮ ਦਾ ਬਣੂਗਾ। ਜੇ ਤੀਜਾ ਫੁੱਲ ਜਦੋਂ ਲੈ ਕੇ ਆਉਂਦੀ ਆ ਬਾਈ, ਲਗਭਗ ਤੁਹਾਡਾ ਡੇਢ ਸੌ ਤੋਂ ਦੋ ਸੌ, ਢਾਈ ਸੌ ਗ੍ਰਾਮ ਤੱਕ ਵੀ ਬਣ ਸਕਦਾ, ਤੁਹਾਡੀ ਸੇਵਾ ਤੇ ਡਿਪੈਂਡ ਹੈ। ਇਹ ਵੈਰਾਈਟੀ ਬਈ ਅੱਜ ਤੋਂ ਆਪਾਂ ਛੇ ਸਾਲ ਪਹਿਲਾਂ ਵੈਰਾਈਟੀ ਵਰਤੀ ਸੀ ਜਦੋਂ ਇਹ ਆਈ ਆਈ ਹੈਗੀ ਗ੍ਰੀਨ ਮੈਜਿਕ, ਅੱਜ ਵੀ ਧੂੰਆਂ ਪਾ ਰਹੀ ਹੈ, ਅੱਜ ਵੀ ਪੂਰੇ ਟੌਪ ਦੇ ਉੱਤੇ ਚੱਲ ਰਹੀ ਹੈਗੀ। ਜਿਹੜੇ ਘਰ ਘਰੇਲੂ ਬਗੀਚੀ ਵਾਸਤੇ ਲਾਉਂਦੇ ਆ, ਉਹਨਾਂ ਲਈ ਮੈਂ ਕਹਿਣਾ ਵੀ ਤੁਸੀਂ ਇਹਨੂੰ ਲਾਜ਼ਮੀ ਲਾਓ, ਕਿਉਂਕਿ ਇਹਦੇ ਵਿੱਚ ਜਿਹੜੀ ਖਾਸੀਅਤ ਆ ਵੀ ਇਹ ਤਿੰਨ ਵਾਰੀ ਹੋ ਜੂਗੀ ਤੁਹਾਡੇ ਘਰੇ। ਜੇ ਤੁਸੀਂ ਇੱਕ ਵਾਰੀ ਲਾ ਦਿੱਤੀ ਤਾਂ ਤਿੰਨ ਵਾਰੀ ਤੁਸੀਂ ਵੱਢ ਸਕਦੇ ਹੋ।
ਬਰੋਕਲੀ ਦੇ ਵਿੱਚ ਸਭ ਤੋਂ ਵੱਡੀਆਂ ਖਾਸੀਅਤਾਂ ਕੀ ਨੇ ਬਈ? ਇਹ ਬਰੋਕਲੀ ਜਿਹੜੀ ਵਿਕਦੀ ਥੋੜ੍ਹੀ, ਚਲੋ ਮੰਨਦੇ ਆਪਾਂ ਵੀ ਘੱਟ ਹੈਗੀ, ਪਰ ਇੱਕ ਗੱਲ ਜ਼ਰੂਰ ਆ ਬਈ, ਇਹ ਜਦੋਂ ਜਿੰਨੀ ਵਿਕਦੀ ਹੈਗੀ ਉਨੀ ਬਹੁਤ ਚੰਗੇ ਰੇਟ ਨਾਲ ਹੀ ਸੇਲ ਹੁੰਦੀ ਆ। ਬੋਲੀ ਦੇ ਉੱਤੇ ਬਹੁਤ ਚੰਗੇ ਰੇਟ ਨਾਲ ਸੇਲ ਹੁੰਦੀ ਆ। ਬੋਲੀ ਦੇ ਉੱਤੇ ਲਗਭਗ ਇਹਦਾ ਆਈ ਆਈ ਦਾ ਬਈ ਰੇਟ ਸੌ ਰੁਪਏ ਕਿਲੋ ਤੱਕ ਵੀ ਹੁੰਦਾ, ਸੌ ਰੁਪਏ ਕਿਲੋ, ਇੱਕ ਸੌ ਵੀਹ ਰੁਪਏ ਕਿਲੋ ਤੱਕ ਵੀ ਬੋਲੀ ਤੇ ਪਾ ਜਾਂਦਾ। ਆਪ ਵੀ ਜਦੋਂ ਅਸੀਂ ਲਾਉਣੇ ਆ ਬਈ ਇਹਨੂੰ ਸੌ ਰੁਪਏ, ਅੱਸੀ ਸੌ ਰੁਪਏ ਕਿਲੋ ਤੱਕ ਵੀ ਸੇਲ ਕਰਦੇ ਆਂਗੇ। ਸਿਆਲ ਦੇ ਵਿੱਚ ਵੀ ਲਾਉਣੇ ਆ, ਹੁਣ ਵੀ ਸਟਾਰਟ ਕਰਾਂਗੇ ਬਈ। ਅੱਜ ਲਗਭਗ ਅਠਾਰਾਂ ਅਗਸਤ ਹੋ ਚੁੱਕੀ ਹੈ, ਅਠਾਰਾਂ ਅਗਸਤ ਦੀ ਵੀਡੀਓ ਅੱਜ ਆਪਾਂ ਬਣਾ ਰਹੇ ਹਾਂ। ਹੁਣ ਇਹਦਾ ਬਈ ਪੌਦਾ ਪਾਉਣ ਦਾ ਸਹੀ ਸਮਾਂ, ਤੁਸੀਂ ਆਪਣੇ ਘਰੇ ਪੌਦ ਪਾ ਕੇ ਬਈ ਇਹਦੀ ਪੌਦ ਲਾਜ਼ਮੀ ਪਾ ਲਓ ਇਹਦੀ। ਜੇ ਆਪ ਪੌਦ ਪਾਉਣੀ ਆ ਤਾਂ ਤੁਸੀਂ ਆਪ ਪਾ ਸਕਦੇ ਹੋ, ਜੇ ਨਰਸਰੀ ਤੋਂ ਵੀ ਤੁਸੀਂ ਕਿਸੇ ਤੋਂ ਲੈ ਕੇ ਆਉਂਗੇ ਤਾਂ ਬਈ ਉਹਨਾਂ ਤੋਂ ਬਈ ਵਿਸ਼ਵਾਸ ਨਾਲ ਲੈ ਕੇ ਆਇਓ ਵੀ ਸਾਨੂੰ ਜਾਂ ਤਾਂ ਕਲਾਊਜ਼ ਦੀ ਬਈ ਫੈਂਟਸੀ ਦੇ ਦਿਓ ਤੇ ਜਾਂ ਗ੍ਰੀਨ ਮੈਜਿਕ। ਪਰ ਜੇ ਤੁਸੀਂ ਮੈਂ ਕਹਿੰਦਾ ਵੀ ਤੁਸੀਂ ਘਰੇ ਘਰ ਵਾਸਤੇ ਲਾਉਣੇ ਤਾਂ ਤੁਸੀਂ ਗ੍ਰੀਨ ਮੈਜਿਕ ਨੂੰ ਹੀ ਲਾਓ। ਜਿਹੜੇ ਭਰਾਵਾਂ ਨੇ ਵੱਡੇ ਪੱਧਰ ਤੇ ਖੇਤੀ ਕਰਨੀ ਉਹ ਵੀ ਗ੍ਰੀਨ ਮੈਜਿਕ ਨੂੰ ਲਾ ਸਕਦੇ ਆ, ਤੇ ਉਹ ਫੈਂਟਸੀ ਨੂੰ ਲਾਜ਼ਮੀ ਲਾਓ ਤੇ ਜਾਂ ਸਾਕੀ ਨੂੰ ਲਾ ਲਓ ਬਈ ਸਕਾਟਾ ਦੀ ਨੂੰ। ਜੇ ਜਿਹੜੀ ਗੋਭੀ ਹੁਣ ਆਪਾਂ ਨੂੰ ਬਈ ਮੈਂ ਇਹ ਗੋਭੀ ਨੂੰ ਲਾਇਆ ਜਦੋਂ ਇਹਨੂੰ ਬਰੋਕਲੀ ਨੂੰ ਲਾਇਆ ਆਪਾਂ, ਤੇ ਇਹ ਬਈ ਤਿੰਨ ਵਾਰੀ ਸਾਨੂੰ ਇਹਨੇ ਰਿਜ਼ਲਟ ਪੂਰਾ ਫੁੱਲ ਦਿੱਤਾ। ਇਹ ਨਹੀਂ ਹੈਗਾ ਵੀ ਆਪਾਂ ਆਪ ਇਹਦਾ ਰਿਜ਼ਲਟ ਨਹੀਂ ਦੇਖਿਆ, ਅੱਜ ਤੋਂ ਛੇ ਸਾਲ ਪਹਿਲਾਂ ਆਪਾਂ ਇਹਦਾ ਤਿੰਨ ਵਾਰੀ ਰਿਜ਼ਲਟ ਦੇਖ ਚੁੱਕੇ ਆਂਗੇ। ਤੇ ਉਹਨੂੰ ਲਾਉਣ ਦਾ ਪ੍ਰੋਸੀਜਰ ਕੀ ਆ? ਪਹਿਲਾਂ ਬਈ ਆਪਾਂ ਸਭ ਤੋਂ ਪਹਿਲਾਂ ਘਰੇ ਆਪਣੇ ਬਈ ਪੌਦ ਤਿਆਰ ਕਰ ਲੈਣੀ ਹੈਗੀ। ਪੌਦ ਤਿਆਰ ਕਰਨ ਤੋਂ ਬਾਅਦ ਬਈ ਆਪਾਂ ਬਸ ਜਿਵੇਂ ਵਾਹਣ ਦੇ ਵਿੱਚ ਸਿੱਧਾ ਜਿਵੇਂ ਗੋਭੀ ਲਾਉਣੇ, ਜਿਵੇਂ ਆਪਾਂ ਹੁਣ ਆਹ ਫੁੱਲ ਗੋਭੀ ਤਿਆਰ ਕਰ ਰੱਖੀ ਆ, ਠੀਕ ਆ, ਇਸ ਤਰ੍ਹਾਂ ਹੀ ਤੁਸੀਂ ਇਹਨੂੰ ਲਾ ਸਕਦੇ ਹੋ। ਇਹਦਾ ਥੋੜ੍ਹਾ ਜਿਹਾ ਸੀਡ ਬਈ ਮਹਿੰਗਾ ਹੁੰਦਾ, ਵੀ ਸੀਡ ਪਾਉਣ ਵੇਲੇ ਇੱਕ ਗੱਲ ਜ਼ਰੂਰ ਧਿਆਨ ਰੱਖਿਓ ਵੀ ਕਿਤੇ ਗਲਤੀਆਂ ਨਾ ਕਰਿਓ, ਠੀਕ ਆ, ਕਿਉਂਕਿ ਸੀਡ ਇਹਦਾ ਜਿਹੜੀ ਆਪਣੀ ਫੁੱਲ ਗੋਭੀ ਆ ਉਹਦੇ ਮੁਕਾਬਲੇ ਵੀ ਸੀਡ ਇਹਦਾ ਬਈ ਮਹਿੰਗਾ ਹੁੰਦਾ ਗਾ। ਇਹਦਾ ਸੀਡ ਉਹਦੇ ਮੁਕਾਬਲੇ ਬਹੁਤ ਜ਼ਿਆਦਾ ਮਹਿੰਗਾ ਗਾ। ਵੀ ਇਹ ਨਹੀਂ ਹੈਗਾ ਵੀ ਉਹਦੇ ਨਾਲ ਤਾਂ ਤੁਸੀਂ ਐਂ ਮੰਨ ਕੇ ਚੱਲੋ ਵੀ ਡੇਢ ਗੁਣਾ ਜਾਂ ਦੋ ਗੁਣਾ ਤੱਕ ਵੀ ਮਹਿੰਗਾ ਹੁੰਦਾ ਇਹਦਾ ਸੀਡ। ਵੀ ਪਾਉਣ ਵੇਲੇ ਮਾੜਾ ਜਿਹਾ ਧਿਆਨ ਰੱਖਿਓ, ਪੌਦ ਦਾ ਧਿਆਨ ਰੱਖਿਓ ਵੀ ਪੌਦ ਨਾ ਖਰਾਬ ਕਿਤੇ ਤੁਸੀਂ ਕਰ ਲਿਓ। ਜਾਂ ਤੁਸੀਂ ਜੇ ਤੁਸੀਂ ਨਹੀਂ ਆਪ ਪੌਦ ਤਿਆਰ ਕਰ ਸਕਦੇ ਤਾਂ ਤੁਸੀਂ ਕਿਸੇ ਵੀ ਨਰਸਰੀ ਵਾਲੇ ਨਾਲ ਬਈ ਸੰਪਰਕ ਕਰਕੇ ਉੱਥੋਂ ਲੈ ਸਕਦੇ ਹੋ। ਸ਼ਾਇਦ ਆਪਾਂ ਵੀ ਇਹਦੀਆਂ ਪੌਦਾ ਐਤਕੀ ਤੁਹਾਨੂੰ ਤਿਆਰ ਕਰਕੇ ਦੇਵਾਂਗੇ ਲਾਜ਼ਮੀ ਜ਼ਰੂਰ। ਲਾਉਣ ਦੇ ਤਰੀਕੇ ਦੇ ਵਿੱਚ ਬੇਸਲ ਡੋਜ਼ ਦੇ ਵਿੱਚ ਬਸ ਤੁਸੀਂ ਪਹਿਲਾਂ ਬਈ ਬੇਸਲ ਡੋਜ਼ ਦੀ ਗੱਲ ਕਰੀਏ ਤਾਂ ਤੁਸੀਂ ਡੀ ਏ ਪੀ ਤਾਂ ਪੋਟਾਸ਼ ਤਾਂ ਲਾਜ਼ਮੀ ਪਾਉਣਾ ਤੇ ਪੋਲੀਸਲਫੇਟ ਵੀ ਲਾਜ਼ਮੀ ਪਾਉਣਾ ਗਾ। ਤੇ ਸਭ ਤੋਂ ਇਹਦੇ 'ਚ ਵੱਡੀ ਗੱਲ ਆ ਬਾਈ ਤੇ ਸਲਫਰ ਲਾਜ਼ਮੀ ਪਾ ਦਿਓ, ਕਿਉਂਕਿ ਜੇ ਵਾਹਣ ਦੇ ਵਿੱਚ ਪਾਣੀ ਰੁਕ ਗਿਆ, ਠੀਕ ਆ, ਤੁਹਾਡੇ ਵਾਹਣ ਦੇ ਵਿੱਚ ਪਾਣੀ ਰੁਕਦਾ ਤਾਂ ਸਲਫਰ ਬਾਈ ਜ਼ਰੂਰੀ ਹੈਗਾ, ਕਿਉਂਕਿ ਸਲਫਰ ਫੰਗੀਸਾਈਡ ਦਾ ਕੰਮ ਵੀ ਕਰਦਾ ਤੇ ਦੂਜਾ ਨੰਬਰ ਪਾਣੀ ਤੁਹਾਡਾ। ਬਾਕੀ ਜੇ ਤੁਸੀਂ ਮੈਂ ਲਾਉਣਾ ਵੀ ਮੈਂ ਕਹਿਣਾ ਇਹੋ ਜਿਹੀ ਜ਼ਮੀਨ ਹੋਣੀ ਚਾਹੀਦੀ ਆਪਣੀ, ਜਿੱਦਾਂ ਆਪਣੀ ਜ਼ਮੀਨ ਦੇਖੋ ਇਹ ਭੁਰਦੀ ਹੈਗੀ। ਜੇ ਤੁਸੀਂ ਲਾਉਣਾ ਬਾਈ ਗੇਤੀਆਂ ਗੋਭੀ, ਚਾਹੇ ਪੱਤ ਗੋਭੀ ਲਾ ਰਹੇ ਹਾਂ, ਚਾਹੇ ਆਪਾਂ ਠੀਕ ਆ, ਚਾਹੇ ਆਪਾਂ ਬਰੋਕਲੀ ਲਾ ਰਹੇ ਹਾਂ, ਚਾਹੇ ਆਪਾਂ ਫੁੱਲ ਗੋਭੀ ਲਾ ਰਹੇ ਹਾਂ, ਇਹ ਸਾਡੀ ਜ਼ਮੀਨ ਦੇ ਵਿੱਚ ਬਈ ਪਾਣੀ ਬਿਲਕੁਲ ਨਹੀਂ ਰੁਕਦਾ ਹੈਗਾ। ਤਾਂ ਹੀ ਤੁਸੀਂ ਦੇਖ ਲਓ ਗੋਭੀ ਦਾ ਰਿਜ਼ਲਟ ਆਪਾਂ ਨੂੰ ਕਿੰਨਾ ਸੋਹਣਾ ਮਿਲਿਆ ਹੋਇਆ ਹੈਗਾ। ਜੇ ਤੁਸੀਂ ਲਾਉਣੇ ਜ਼ਮੀਨ ਇਹੋ ਜਿਹੀ ਹੋਣੀ ਚਾਹੀਦੀ ਹੈ, ਜ਼ਮੀਨ ਨੂੰ ਬਈ ਜਿੰਨਾ ਹੋ ਸਕਦਾ ਪੂਰਾ ਫੁੱਲ ਡੂੰਘਾ ਵਾਹੁਣਾ ਤੇ ਬੇਸਲ ਉਹਦੇ ਵਿੱਚ ਤੁਸੀਂ ਚਾਰੇ ਚੀਜ਼ਾਂ ਪਹਿਲਾਂ ਲਾਜ਼ਮੀ ਪਾਉਣੇ ਤੇ ਇੱਕ ਫੰਗੀਸਾਈਡ ਵਧੀਆ, ਕੋਈ ਮਰਜ਼ੀ ਵੈਸਟਰਨ ਸੁੱਟ ਦਿਓ ਥੱਲੇ, ਚਾਹੇ ਤੁਸੀਂ ਬਈ ਤਾਕਤ ਸੁੱਟ ਦਿਓ, ਇਹਨਾਂ ਕਿਸੇ ਵੀ ਫੰਗੀਸਾਈਡ ਨੂੰ ਇਹਨਾਂ ਨਾਲ ਰਲਾ ਕੇ ਸੁੱਟ ਸਕਦੇ ਹੋ। ਤੇ ਤੁਸੀਂ ਮੈਂ ਤੁਸੀਂ ਇੱਕ ਬਈ ਜੇ ਤੁਸੀਂ ਆਰਗੈਨਿਕ ਖੇਤੀ ਕਰ ਰਹੇ ਹੋ ਤਾਂ ਤੁਸੀਂ ਟ੍ਰੈਕੋਡਰਮਾ ਤੇ ਸੂਡੋਮੋਨਾਸ ਨੂੰ ਬਈ ਵਰਮੀ ਕੰਪੋਸਟ ਦੇ ਨਾਲ ਰਲਾ ਕੇ ਸੁੱਟ ਸਕਦੇ ਹੋਗੇ ਥੱਲੇ, ਤੇ ਰੂੜੀ ਦੀ ਰੇਹ ਲਾਜ਼ਮੀ ਪਾਓ। ਵਾਹਣ ਦੇ ਵਿੱਚ ਰੂੜੀ ਦੀ ਰੇਹ ਲਾਜ਼ਮੀ ਪਾਉਣਾ ਜ਼ਰੂਰੀ ਹੈ, ਕਿਉਂਕਿ ਰੂੜੀ ਦੀ ਰੇਹ ਹੀ ਇੱਕ ਅਜਿਹੀ ਚੀਜ਼ ਆ ਬਈ ਸਭ ਤੋਂ ਜ਼ਰੂਰੀ ਆ ਰੂੜੀ ਦੀ ਰੇਹ। ਤੁਹਾਡੇ ਇਹ ਕੈਮੀਕਲ ਓਨਾ ਕੰਮ ਨਹੀਂ ਕਰ ਸਕਦੇ ਜਿੰਨਾ ਰੂੜੀ ਦੀ ਰੇਹ ਕੰਮ ਕਰੂਗੀ। ਰੂੜੀ ਦੀ ਰੇਹ ਤੁਸੀਂ ਇਕੱਲੀ ਵੀ ਪਾਤੀ ਯਾਰ ਤੇ ਤਾਂ ਵੀ ਤੁਹਾਨੂੰ ਇਹ ਬਰੋਕਲੀ ਤੁਹਾਡੀ ਹੋ ਜਾਊਗੀ।
ਕਿਉਂਕਿ ਇਹ ਇੰਨੀ ਨਜਾਇਜ਼ ਜੇ ਆਪਾਂ ਕਰੀਏ ਫਰਟੀਲਾਈਜ਼ਰ ਇਹ ਨਹੀਂ ਭਾਲਦੀ ਹੈਗੀ ਚੀਜ਼, ਥੋੜ੍ਹਾ ਸਮਾਂ ਫੁੱਲ ਬਣਾਉਣ 'ਤੇ ਵੱਧ ਲੈਂਦੀ ਹੈਗੀ, ਲਗਭਗ ਸੱਤਰ ਕੁ ਦਿਨ ਲੈ ਜਾਂਦੀ ਆ, ਪੈਂਹਠ ਤੋਂ ਲੈ ਕੇ ਸੱਤਰ ਦਿਨਾਂ ਤੱਕ ਫੁੱਲ ਇਹਦਾ ਵਧੀਆ ਤਿਆਰ ਹੋ ਜਾਂਦਾ ਗਾ। ਰੇਟ ਚੰਗਾ ਮਿਲਦਾ ਬੋਲੀ ਦੇ ਉੱਤੇ, ਗੇਤੀ ਦਾ ਰੇਟ ਬਹੁਤ ਜ਼ਿਆਦਾ ਚੰਗਾ ਮਿਲਦਾ। ਤੁਸੀਂ ਛੋਟੇ ਪੱਧਰ 'ਤੇ ਵੀ ਲਾ ਸਕਦੇ ਹੋ ਅਤੇ ਤੁਸੀਂ ਵੱਡੇ ਪੱਧਰ 'ਤੇ ਵੀ ਲਾ ਸਕਦੇ ਹੋ। ਜੇ ਆਪਾਂ ਕਰੀਏ ਬਹਿ ਕੇ, ਜਿਹੜੇ ਭਰਾ ਆਪਣੇ ਬਹਿ ਕੇ ਸੇਲ ਕਰਦੇ ਆ ਵੀ ਆਪਾਂ ਆਪ ਖੁਦ ਸੇਲ ਕਰਦੇ ਆ, ਉਹਨਾਂ ਲਈ ਇਹ ਜ਼ਰੂਰੀ ਬੇਨਤੀ ਆ ਵੀ ਉਹ ਤੁਸੀਂ ਇਹਨੂੰ ਲਗਭਗ ਇੱਕ ਕਿੱਲੇ ਦੀ ਵਾਹੀ ਚਾਰ ਜਾਂ ਪੰਜ ਵੱਟਾਂ ਲਾ ਲਓ, ਤੁਹਾਨੂੰ ਵਾਧੂ ਰਹਿਣਗੀਆਂ। ਪੰਜ ਕੁ ਵੱਟਾਂ ਤੁਹਾਨੂੰ ਬਾਅਦ ਆ ਵੀ ਲਗਭਗ ਪੌਣੀ ਕੁ ਕਨਾਲ ਤੁਸੀਂ ਲਾ ਲਓ, ਇਹ ਉਨੀ ਤੁਹਾਡੀ ਸੇਲ ਹੋਈ ਜਾਊਗੀ ਨਾਲ ਦੀ ਨਾਲ। ਰੋਜ਼ ਤੁਹਾਡੀ ਵੀਹ ਤੋਂ ਲੈ ਕੇ ਪੱਚੀ ਕੁ ਕਿੱਲੋ ਇਹ ਸੇਲ, ਅਸੀਂ ਵੀ ਉੱਥੇ ਜਦੋਂ ਵੇਚਦੇ ਹਾਂ ਲਗਭਗ ਸਾਡੀ ਤੁਹਾਨੂੰ ਸਾਨੂੰ ਥੋੜ੍ਹਾ ਜ਼ਿਆਦਾ ਚਿਰ ਹੋਇਆ ਕਰਕੇ ਸਾਡੇ ਕੋਲ ਤਾਂ ਪੰਜਾਹ ਪੰਜਾਹ ਕਿੱਲੋ ਤੱਕ ਵੀ ਸੇਲ ਹੋ ਜਾਂਦੀ ਹੈ ਜਿਹੜੇ ਭਰਾ ਛੋਟੇ। ਪਰ ਬੋਲੀ ਦੇ ਉੱਤੇ ਜਿੰਨੀ ਮਰਜ਼ੀ ਸੇਲ ਕਰ ਦਿਓ, ਉੱਥੇ ਲਗਭਗ ਉਨੀ ਮੰਡੀ ਦੇ ਵਿੱਚ ਜਿੰਨੀ ਮਰਜ਼ੀ ਸੇਲ ਕਰੀਏ ਉੱਥੇ ਉਨੀ ਸੇਲ ਹੋ ਜੂਗੀ। ਅਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਹ ਚੀਜ਼ ਨੂੰ ਜ਼ਰੂਰ ਲਾਉਣ, ਥੋੜ੍ਹਾ ਲਾ ਲੈਣ, ਜ਼ਿਆਦਾ ਵੀ ਲਾ ਸਕਦਾ, ਥੋੜ੍ਹੀ ਵੀ ਲਾ ਸਕਦੇ, ਇਹਦੀ ਖੇਤੀ ਲਾਜ਼ਮੀ ਕਰ ਲਓ। ਬਹੁਤ ਜ਼ਿਆਦਾ ਮੁਨਾਫੇ ਵਾਲੀ ਖੇਤੀ ਆ, ਇਹ ਨਹੀਂ ਹੈਗਾ ਘਾਟੇ ਘੂਟੇ ਵਾਲਾ ਸੌਦਾ ਨਹੀਂ ਹੈਗਾ, ਇਹ ਬਹੁਤ ਜ਼ਿਆਦਾ ਮੁਨਾਫੇ ਵਾਲੀ ਖੇਤੀ ਆ। ਆਪਾਂ ਆਏ ਸਾਲ ਹੀ ਲਾਉਣੇ ਹੈਗੇ। ਗਾਹਾਂ ਵੀ ਜਦੋਂ ਆਪਣੇ ਖੇਤ ਸਾਰੇ ਕਿਸਾਨ ਵਿਜ਼ਿਟ ਕਰਨਗੇ, ਸਾਰਿਆਂ ਨੂੰ ਦਿਖਾਵਾਂਗੇ ਵੀ ਆਪਾਂ ਕਿੱਦਾਂ ਕਿੱਦਾਂ ਖੇਤੀਆਂ ਕਰਦੇ ਹਾਂ ਅਤੇ ਕਿਵੇਂ ਆਪਾਂ ਵੀ ਵਧੀਆ ਚੰਗੀ Income ਕਰਦੇ ਹਾਂ। ਅਤੇ ਇਸ ਤਰ੍ਹਾਂ ਦੀ ਵੀਡੀਓ ਵੀ ਤੁਹਾਨੂੰ ਆਪਣੇ ਇਸ ਚੈਨਲ ਦੇ ਉੱਤੇ ਮਿਲਦੀਆਂ ਰਹਿਣਗੀਆਂ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਅਤੇ ਕਮੈਂਟ ਦੇ ਵਿੱਚ ਪੁੱਛ ਲਿਆ ਕਰੋ ਜੇ ਕੋਈ ਚੀਜ਼ ਰਹਿ ਗਈ ਹੁੰਦੀ, ਆਪਾਂ ਕਮੈਂਟ ਦੇ ਵਿੱਚ ਤੁਹਾਡਾ ਜਵਾਬ ਦੇਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਅਤੇ ਆਪਣੇ ਬਈ you Instagram page ਨੂੰ ਫੋਲੋ ਜ਼ਰੂਰ ਕਰ ਲਓ, ਹੈਪੀ Farmer ਬਾਰਾਂ ਨਾਂ 'ਤੇ ਆਪਣਾ ਇੰਸਟਾਗ੍ਰਾਮ ਪੇਜ ਬਣਿਆ ਹੋਇਆ। ਅਤੇ ਇਸੇ ਤਰ੍ਹਾਂ ਦੇ ਬਈ ਚੰਗੇ ਤੋਂ ਚੰਗੇ ਬੀਜਾਂ ਦੀਆਂ ਤੁਹਾਨੂੰ ਜਾਣਕਾਰੀਆਂ ਮਿਲਦੀਆਂ ਰਹਿਣਗੀਆਂ। ਅਤੇ ਜਾਂਦੇ ਜਾਂਦੇ ਮੈਂ ਕਿਸਾਨ ਭਰਾਵਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਬਈ ਆਪਾਂ ਕਿਸੇ ਵੀ ਚੀਜ਼ ਦੀ ਕੋਈ ਬਈ ਪ੍ਰਮੋਸ਼ਨ ਨਹੀਂ ਕਰਦੇ ਬੀਜਾਂ ਦੀ, ਆਪਾਂ ਸਿਰਫ ਉਹੀ ਤੁਹਾਨੂੰ ਬੀਜ ਦੱਸਦੇ ਹਾਂ ਜਿਹੜੇ ਕਿ ਟੌਪ ਦੇ ਉੱਤੇ ਚੱਲ ਰਹੇ ਹੁੰਦੇ ਆ। ਜਿੰਨੇ ਵੀ ਬੀਜ ਟੌਪ 'ਤੇ ਹੁੰਦੇ ਆ ਤੁਹਾਨੂੰ ਉਹੀ ਆਪਾਂ ਬੀਜਾਂ ਬਾਰੇ ਜਾਣਕਾਰੀ ਦਿੰਦੇ ਹੈਗੇ। ਅਤੇ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਅਤੇ ਵੀ ਆਪਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟ ਕਰਨਾ ਨਾ ਭੁੱਲਿਓ। ਧੰਨਵਾਦ ਸਾਰਿਆਂ ਦਾ।